ਸਾਡਾ ਅੱਜ ਦਾ ਉਪਵਿਸ਼ਾ ਅੱਖਰ ਤੇ ਸ਼ਬਦ ਹੈ। ਅੱਖਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਖਰ ਕੀ ਹੁੰਦਾ ਹੈ। ਮਨੁੱਖ ਜਦੋਂ ਬੋਲਦਾ ਹੈ ਤਾਂ ਉਸਦੇ ਮੂੰਹੋਂ ਭਿੰਨ-ਭਿੰਨ ਪ੍ਰਕਾਰ ਦੀਆਂ ਧੁਨੀਆਂ ਜਾਂ ਆਵਾਜ਼ਾਂ ਨਿਕਲਦੀਆਂ ਹਨ। ਜਿਵੇਂ ਇਸ ਸਮੇਂ ਮੈਂ ਬੋਲ ਰਹੀ ਹਾਂ, ਮੇਰੀ ਆਵਾਜ਼ ਤੁਹਾਡੇ ਕੰਨਾਂ ਤੱਕ ਜਾ ਰਹੀ ਆ। ਇਹਨਾਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਪੇਸ਼ ਕਰਨ ਲਈ ਜੋ ਮਿੱਥੇ ਗਏ ਚਿੰਨ੍ਹ ਹਨ, ਉਹਨਾਂ ਨੂੰ ਅੱਖਰ ਕਿਹਾ ਜਾਂਦਾ ਹੈ। ਮੈਂ ਬੋਲ ਰਹੀ ਹਾਂ, ਤੁਹਾਨੂੰ ਪਤਾ ਲੱਗਦਾ ਪਿਆ ਆ ਕਿ ਇਹ ਧੁਨੀਆਂ ਜਾਂ ਆਵਾਜ਼ਾਂ ਪੰਜਾਬੀ ਭਾਸ਼ਾ ਦੀਆਂ ਹਨ। ਪੰਜਾਬੀ ਭਾਸ਼ਾ ਦੇ ਚਿੰਨ੍ਹਾਂ, ਮਤਲਬ ਪੰਜਾਬੀ ਲਿਪੀ ਦੇ ਚਿੰਨ੍ਹਾਂ ਦੀ ਵਰਤੋਂ ਕਰਕੇ ਅਸੀਂ ਇਹਨਾਂ ਧੁਨੀਆਂ ਨੂੰ ਲਿਖਤੀ ਰੂਪ ਦੇ ਸਕਾਂਗੇ ਨਾ। ਉਦਾਹਰਨ ਦੇਖਦੇ ਹਾਂ। ਪਹਿਲਾਂ ਇੱਥੇ ਦੋ ਲੈਂਗੁਏਜਾਂ ਲਈਆਂ ਗਈਆਂ ਹਨ। ਪਹਿਲੀ ਹੈਗੀ ਹੈ ਇੰਗਲਿਸ਼ ਲੈਂਗੁਏਜ, ਦੂਜੀ ਹੈਗੀ ਪੰਜਾਬੀ ਭਾਸ਼ਾ। ਇਹਨਾਂ ਦੇ ਅੱਖਰਾਂ ਦੀ ਗੱਲ ਕੀਤੀ ਗਈ ਆ ਕਿ ਇਹਨਾਂ ਦੇ ਲਿਪੀ ਚਿੰਨ੍ਹਾਂ ਦੀ ਗੱਲ ਕੀਤੀ ਗਈ ਆ ਕਿ ਇੰਗਲਿਸ਼ ਲੈਂਗੁਏਜ ਦੇ ਜਿਹੜੇ ਲਿਪੀ ਚਿੰਨ੍ਹ ਆ, ਉਹ ਕਿਹੜੇ ਨੇ? A, B, C, D, E, F, G, H, so on. ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਅਲਫਾਬੈਟਸ ਲੈਟਰਸ ਕਹਿੰਦੇ ਆ, ਠੀਕ ਆ। ਤੇ ਪੰਜਾਬੀ ਭਾਸ਼ਾ ਦੇ ਲਿਪੀ ਚਿੰਨ੍ਹ ਕਿਹੜੇ ਨੇ? ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਘਾ। ਇਹਨਾਂ ਨੂੰ ਅਸੀਂ ਕੀ ਕਹਿੰਦੇ ਆ? ਅੱਖਰ। ਜਿਵੇਂ ਕਿ ਇੰਗਲਿਸ਼ ਲੈਂਗੁਏਜ ਵਿੱਚ 26 ਅਲਫਾਬੈਟਸ ਲੈਟਰਸ ਨੇ, ਉਵੇਂ ਪੰਜਾਬੀ ਭਾਸ਼ਾ ਦੇ ਵਿੱਚ 35 ਅੱਖਰ ਗੁਰਮੁਖੀ ਲਿਪੀ ਦੇ ਨੇ। ਉਹਦੇ ਵਿੱਚ 6 ਅੱਖਰ ਲੋੜ ਅਨੁਸਾਰ, ਲੋੜਾਂ ਨੂੰ, ਲਿਪੀ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ 6 ਅੱਖਰ ਹੋਰ ਜੋੜੇ ਹਨ ਤੇ ਜਿਹੜੇ ਪੰਜਾਬੀ ਲਿਪੀ ਚਿੰਨ੍ਹਾਂ ਦੀ ਗਿਣਤੀ ਕਿੰਨੀ ਹੋ ਗਈ ਆ? 41। ਹੁਣ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸ਼ਬਦ ਕੀ ਹੁੰਦਾ ਹੈ। ਸ਼ਬਦ ਦੀ ਪਹਿਲੀ ਲਾਈਨ ਵਿੱਚ ਅੱਖਰ ਵਾਂਗ ਹੀ ਲਿਖਿਆ ਹੈ। ਸ਼ਬਦ ਉਹ ਹੁੰਦੇ ਹਨ ਜੋ ਸਾਡੇ ਮੂੰਹ ਵਿੱਚੋਂ ਧੁਨੀਆਂ ਦੇ ਰੂਪ ਵਿੱਚ ਨਿਕਲਦੇ ਹਨ। ਧੁਨੀਆਂ ਮਤਲਬ ਆਵਾਜ਼ਾਂ ਦੇ ਰੂਪ ਵਿੱਚ ਨਿਕਲਦੇ ਹਨ। ਸ਼ਬਦ ਅੱਖਰਾਂ, ਲਗਾਂ, ਲਗਾਖਰਾਂ ਦੇ ਆਪਸ ਵਿੱਚ ਮਿਲਣ ਨਾਲ ਬਣਦੇ ਹਨ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇੱਕ ਤੋਂ ਵੱਧ ਅੱਖਰ ਆਪਸ ਵਿੱਚ ਜੁੜਦੇ ਹਨ ਤਦ ਸ਼ਬਦ ਦਾ ਨਿਰਮਾਣ ਹੁੰਦਾ ਹੈ। ਜਿਵੇਂ ਕਿ ਆਪਾਂ ਛੋਟੀਆਂ ਕਲਾਸਾਂ ਦੇ ਵਿੱਚ ਪੜ੍ਹਦੇ ਹਾਂ, ਦੋ ਸ਼ਬਦ ਜੋੜ, ਤਿੰਨ ਸ਼ਬਦ ਜੋੜ, ਚਾਰ ਸ਼ਬਦ ਜੋੜ, ਠੀਕ ਹੈ। ਹੁਣ ਆਪਾਂ ਸ਼ਬਦ ਨੂੰ ਉਦਾਹਰਣ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੋ ਅੱਖਰ ਐੜਾ ਅਤੇ ਖੱਖਾ ਲੈ ਲਿਆ ਹੈ। ਦੋ ਅੱਖਰਾਂ ਦੇ ਮੇਲ ਨਾਲ ਕੋਈ ਅਰਥ ਨਹੀਂ ਨਿਕਲ ਰਿਹਾ ਜਾਂ ਸਾਰਥਕ ਸ਼ਬਦ ਨਹੀਂ ਬਣਿਆ। ਫਿਰ ਅਸੀਂ ਲਗਾਂ ਅਤੇ ਲਗਾਖਰਾਂ ਦੀ ਸਹਾਇਤਾ ਨਾਲ ਸ਼ਬਦ ਨੂੰ ਪੂਰਾ ਕਰਾਂਗੇ। ਜਿਵੇਂ ਕਿ ਆਪਾਂ ਪੜ੍ਹਿਆ ਹੈ ਕਿ ਸ਼ਬਦ ਅੱਖਰਾਂ, ਲਗਾਂ ਅਤੇ ਲਗਾਖਰਾਂ ਦੀ ਸਹਾਇਤਾ ਨਾਲ ਬਣਦਾ ਹੈ, ਠੀਕ ਹੈ। ਹੁਣ ਅਸੀਂ ਐੜੇ ਦੇ ਉੱਪਰ ਅੱਧਕ ਲਗਾ ਕੇ, ਖੱਖੇ ਨਾਲ ਕੰਨਾ ਲਗਾ ਕੇ, ਕੰਨੇ ਦੇ ਉੱਪਰ ਲਾ ਕੇ ਬਿੰਦੀ, ਆਪਾਂ ਕੀ ਬਣਾ ਲਿਆ ਆ? ਅੱਖਾਂ। ਕਿਹੜੇ ਸ਼ਬਦ ਦਾ ਨਿਰਮਾਣ ਕਰ ਲਿਆ ਆ? ਅੱਖਾਂ। ਠੀਕ ਹੈ। ਤੁਹਾਡਾ ਬਹੁਤ ਧੰਨਵਾਦ।